ਦਿੱਲੀ ਦੇ ਮੁੱਖ ਮੰਤਰੀ Arvind kejriwal ਦੇ ਵੱਲੋਂ ਜ਼ਮਾਨਤ ਵਧਾਉਣ ਦੇ ਲਈ Supreme Court ਦਾ ਰੁਖ ਕੀਤਾ ਗਿਆ ਹੈ। ਦਿੱਲੀ ਦੇ ਸੀ.ਐੱਮ. ਨੇ Supreme Court ਦੇ ਵਿੱਚ ਪਟੀਸ਼ਨ ਦਾਇਰ ਕੀਤੀ ਹੈ। ਅੰਤਰਿਮ ਜ਼ਮਾਨਤ 7 ਦਿਨ ਤੱਕ ਵਧਾਉਣ ਦੀ ਮੰਗ ਕੀਤੀ ਗਈ ਹੈ ਤੇ ਇਸ ਵਿਚਾਲੇ ਸਿਹਤ ਦਾ ਹਵਾਲਾ ਦੇ ਕੇ ਅੰਤਰਿਮ ਜ਼ਮਾਨਤ ਵਧਾਉਣ ਦੀ ਜਿਹੜੀ ਪਟੀਸ਼ਨ ਹੈ, ਉਹ ਦਾਇਰ ਕੀਤੀ ਗਈ ਹੈ। PET-CT ਸਕੈਨ ਅਤੇ ਮੈਡੀਕਲ ਟੈਸਟ ਕਰਵਾਉਣ ਦੇ ਲਈ ਰਾਹਤ ਮੰਗੀ ਗਈ ਹੈ। ਮੈਡੀਕਲ ਜਾਂਚ ਦੇ ਲਈ 7 ਦਿਨਾਂ ਦੀ ਪਟੀਸ਼ਨ ਦਾਇਰ ਕਰਕੇ ਅੰਤਰਿਮ ਜ਼ਮਾਨਤ ਨੂੰ 7 ਦਿਨ ਤੱਕ ਵਧਾਉਣ ਦੀ ਜਿਹੜੀ ਮੰਗ ਹੈ, Arvind kejriwal ਦੇ ਵੱਲੋਂ ਕੀਤੀ ਗਈ ਹੈ। ਫਿਲਹਾਲ 1 ਜੂਨ ਤੱਕ ਅੰਤਰਿਮ ਜ਼ਮਾਨਤ ਤੇ ਹਨ Arvind kejriwal ਅਤੇ 2 ਜੂਨ ਨੂੰ ਮੁੜ ਤਿਹਾੜ ਜੇਲ੍ਹ ਦੇ ਵਿੱਚ ਸਰੰਡਰ ਕਰਨ ਦੇ ਆਦੇਸ਼ ਦਿੱਤੇ ਗਏ ਹਨ। ਤਾਂ ਇਸ ਵਿਚਾਲੇ ਉਹਨਾਂ ਦੇ ਵੱਲੋਂ ਪਟੀਸ਼ਨ ਦਾਇਰ ਕਰ ਦਿੱਤੀ ਜਾਂਦੀ ਹੈ। ਤਾਂ ਫਿਲਹਾਲ ਪੰਜਾਬ ਦੌਰੇ ਤੇ ਹਨ Arvind kejriwal ਅਤੇ ਜੋਰਾਂ ਸ਼ੋਰਾਂ ਦੇ ਨਾਲ ਚੋਣ ਪ੍ਰਚਾਰ ਉਹਨਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ ਅਤੇ ਉਸ ਤੋਂ ਬਾਅਦ 2 ਜੂਨ ਨੂੰ Supreme Court ਦੇ ਵੱਲੋਂ ਆਦੇਸ਼ ਦਿੱਤੇ ਗਏ ਹਨ ਕਿ ਮੁੜ ਤਿਹਾੜ ਜੇਲ੍ਹ ਦੇ ਵਿੱਚ ਉਹਨਾਂ ਨੂੰ ਸਰੰਡਰ ਕਰਨਾ ਪਵੇਗਾ। ਤਾਂ ਇਸ ਵਿਚਾਲੇ ਉਹਨਾਂ ਦੇ ਵੱਲੋਂ ਪਟੀਸ਼ਨ ਦਾਇਰ ਕਰ ਦਿੱਤੀ ਜਾਂਦੀ ਹੈ। ਤਾਂ ਹੁਣ ਵੇਖਣਾ ਇਹ ਹੋਵੇਗਾ ਕਿ Supreme Court ਦੇ ਵੱਲੋਂ ਇਸ ਪਟੀਸ਼ਨ ਦੇ ਉੱਤੇ ਕੀ ਪ੍ਰਕਿਰਿਆ ਦਿੱਤੀ ਜਾਂਦੀ ਹੈ, ਕਿਸ ਤਰੀਕੇ ਦੇ ਜਿਹੜੇ ਆਦੇਸ਼ ਨੇ ਜਾਂ ਕਾਨੂੰਨ ਨੇ, ਉਹ ਪਾਸ ਕੀਤੇ ਜਾਂਦੇ ਹਨ। ਤਾਂ ਵੱਡੀ ਖਬਰ ਹੈ ਇਸ ਵੇਲੇ ਦੀ ਕਿ ਦਿੱਲੀ ਦੇ ਸੀ.ਐੱਮ. ਨੇ 7 ਦਿਨਾਂ ਤੱਕ ਅੰਤਰਿਮ ਜ਼ਮਾਨਤ ਵਧਾਉਣ ਦੀ ਜਿਹੜੀ ਪਟੀਸ਼ਨ ਹੈ, ਉਹ Supreme Court ਦੇ ਵਿੱਚ ਦਾਇਰ ਕੀਤੀ ਹੈ।